ਅੱਛਾ, ਆਪਣੇ ਮਨੀਮਾ।
ਹਾਂਜੀ।
ਜਿਹੜੀ ਉਹ ਪਰਾਂ ਆਪਾਂ ਮਗਰ ਜਾ ਕੇ ਆਏ ਆ, ਪੰਜ ਸੱਤ ਗਲੀਆਂ ਚੋਂ ਮਿੱਟੀ ਸਟਾਤੀ ਸੀ ਆਪਣੀ ਪਾਰਟੀ ਨੇ?
ਸਟਾਈ ਤਾਂ ਆਪਣੀ ਨਹੀਂ ਹੈ ਜੀ।
ਇੱਕ ਤਾਂ ਆਹ ਵਿੱਚ ਬਾਡੀਗਾਰਡ ਕੇ ਇਹ ਬਿੰਦ ਕੁ ਤੋਂ 300-300, ਇਹ ਜੋ ਘਰਾਂ 'ਚ ਕੇ ਬੇਇੱਜ਼ਤੀ ਕਰਾਊ ਆਪਣੀ।
ਬਾਈ, ਹੁਣ ਤਾਂ ਬਥੇਰੇ ਹਲਦਾ ਨੱਪ ਲਏ ਯਾਰ, ਹੁਣ ਤਾਂ ਦੇ ਦਿਓ ਬਈ 300 ਰੁਪਿਆ ਯਾਰ।
ਉਹ ਦੇ ਦਿਆਂਗੇ, ਤੂੰ ਨਾਲ ਰਹੀਂ, 300 ਛੱਡ, ਆਪਾਂ ਬਥੇਰੇ ਲੁੱਟੇ ਲੋਕਾਂ ਤੋਂ ਹੜ੍ਹਾਂ ਦੇ ਨਾਂ ਤੇ।
ਬਥੇਰੇ ਬਣਾ।
ਬਾਅਦ ਚ ਤੈਨੂੰ ਦੇ ਦਾਂ ਇਕੱਠੇ, ਖੜ ਜਾ, ਆਪਣੀ ਪਾਰਟੀ ਦਾ ਨਾਂ ਬਣ ਜਾਣ ਦੇ। ਆਪਣੀ ਪਾਰਟੀ ਦਾ ਨਾਂ ਕੀ ਹੈ? ਝੋਲਾ ਚੱਕ ਪਾਰਟੀ।
ਜਿੰਦਾਬਾਦ, ਝੋਲਾ ਚੱਕ ਪਾਰਟੀ। ਚੱਕ ਲਿਆ ਜੀ, ਚੱਕ ਲਿਆ, ਚੱਕ ਲਿਆ, ਝੋਲਾ ਚੱਕ ਲਿਆ।
ਹਾਂ, ਬਸ ਠੀਕ ਹੈ।
ਚੱਕ ਲਿਆ ਜੀ ਝੋਲਾ।
ਤੇ ਹੁਣ ਮੈਂ ਗੱਲ ਸੁਣ ਲੈ।
ਹਾਂਜੀ।
ਆ ਘਰੇ ਜਿਹੜਾ ਰਾਸ਼ਨ ਦੇ ਕੇ ਆਉਣਾ, ਤੂੰ ਥੈਲੀਆਂ ਕਿੱਥੇ ਰਾਸ਼ਨ ਵਾਲੀਆਂ? ਹਾਂ, ਤੇਰੇ ਕੋਲੇ ਮੈਂ ਦੇਖਿਆ ਤਾਂ ਨਹੀਂ ਸੀ, ਕਿੱਥੋਂ ਲਿਆਂਦਾ?
ਆ ਵੀ ਰਾਹ ਚੋਂ ਚੱਕ ਕੇ ਲਿਆਂਦਾ ਗਾ ਜੀ, ਦੱਸਿਆ ਹੋਣਾ ਜੀ।
ਕੀ ਹੈ ਇਹਦੇ ਚ? ਪਹਿਲਾਂ ਦੇਖ ਉਹ ਜੇ ਕੰਮ ਦਾ ਸਮਾਨ ਹੋਇਆ ਆਪਾਂ ਕੱਢ ਲਾਂਗੇ।
ਤਾਂ ਲੈ। ਨਹੀਂ ਦਿਖਾਉਂਦਾ ਜੀ ਮੈਂ, ਨਾ, ਨਾ। ਨਾ, ਨਾ ਜੀ, ਉਹਨਾਂ ਨੂੰ ਦੇਣਾ ਰਾਸ਼ਨ। ਬੱਚੇ ਤਾਂ ਇਹਦੇ ਪਾਟੀਆਂ ਲੀਰਾਂ ਨੇ ਹੋਣਾ ਕੀ ਕਰਾ, ਚਲੋ।
ਚਲੋ।
ਰਾਸ਼ਨ ਦੇਣ ਜਾਂਦੇ ਜੀ।
ਆਇਆ, ਉੱਥੇ ਗੱਲ ਵੱਡੀ ਰੱਖੀਂ ਮੇਰੀ, ਆਪਣੀ ਪਾਰਟੀ ਦਾ ਨਾਂ।
ਮੈਂ ਆਖਿਆ ਜੀ ਪੂਰੀ ਸਿਰਾ ਲਾ ਦੂੰ ਐ ਉੱਤੇ ਤੋਂ ਉੱਤੇ।
ਆਪਣੀ ਪਾਰਟੀ ਦਾ ਨਾਂ ਹੋਵੇ।
ਮੈਂ ਕਿਹਾ ਜੀ ਪਾਰਟੀ ਝੋਲਾ ਚੱਕ ਜਿੰਦਾਬਾਦ।
ਤੇ ਆਪਣੀ ਵੀ ਜਿੰਦਾਬਾਦ। ਚਲੋ ਆਜੋ, ਆਹੀ ਬਾਰ ਖੜਕਾਓ।
ਚਲੋ, ਚਲੋ। ਆਹੀ ਬਾਰ ਖੜਕਾ ਕੇ ਜੀ। ਉਹ ਭਾਈ ਬਿੱਲਿਆ, ਘਰੇ ਹੋ?
ਵੀਰੇ, ਪੈਸੇ ਦੇ ਦੇ।
ਉਹ ਦੇ ਦੂੰਗਾ ਯਾਰ, ਨੀਰਾ ਨੂੰ ਰਲਾ ਲੈਣ ਦੇ, ਕੰਮ ਤੇ ਤੜਕੇ ਪੈਸੇ ਮੰਗਣ ਲੱਗ ਗਏ ਨੇ ਉਹ।
ਭਾਈ ਘਰੇ ਹੋ?
ਓਏ ਮੁੰਡਾ ਜਾ ਓਏ, ਆਟਾ ਪਾ ਕੇ, ਆਟੇ ਵਾਲੇ ਆਏ ਆ। ਓਏ ਆਟਾ ਲਿਆ, ਅੰਦਰ ਜਾ, ਆਟਾ ਲਿਆ, ਆਟਾ ਲਿਆ।
ਕਿ ਤੈਨੂੰ ਅਸੀਂ ਆਟੇ ਮੰਗਣ ਵਾਲੇ ਦੀਂਹਦੇ ਹੈਗੇ?
ਸ਼ਕਲਾਂ ਤੁਹਾਡੀਆਂ ਆਟੇ ਵਾਲੀਆਂ।
ਸ਼ਕਲਾਂ ਨਹੀਂ ਆ, ਤੈਨੂੰ ਜਾਣਦਾ ਨਹੀਂ ਇਹਨੂੰ ਕੌਣ ਆ?
ਕੌਣ ਆ ਇਹ?
ਗੱਲ ਸੁਣ ਮੇਰੀ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨ ਆਏ ਆ। ਤੈਨੂੰ ਪਤਾ ਨਹੀਂ ਸਾਡੀ ਝੋਲਾ ਚੱਕ ਪਾਰਟੀ ਦਾ ਨਾਂ ਕਿੰਨਾ ਮਸ਼ਹੂਰ ਹੈ?
ਨਾ, ਪਤਾ ਨਹੀਂ।
ਲੈ, ਚੱਲ ਅੰਦਰ ਚੱਲ ਕੇ ਆਪਾਂ ਇਹਨਾਂ ਦਾ ਘਰ ਦਾ ਮੁਆਇਨਾ ਕਰ ਮਨੀਮਾ, ਜਿੰਨਾ ਜਿੰਨਾ ਨੁਕਸਾਨ ਹੋਇਆ ਸਾਰਾ ਦੇਵਾਂਗੇ।
ਚਲੋ ਓਏ।
ਹਾਂ, ਠੀਕ ਹੈ ਜੀ।
ਆ ਗੱਡੀ ਆਪਣੀ।
ਗੱਡੀ ਆਪਣੀ।
ਉਹ ਲੈ ਬਾਊਂਸਰਾ, ਗੱਡੀ ਦਾ ਸਟੈਂਡ ਲਾ।
ਗੱਡੀ ਨੂੰ ਇਹ ਲੈਂਡ ਕਰੂਜ਼ਰ ਹੈ, ਟੁੱਟਿਆ ਸਾਈਕਲ ਆ।
ਉਹ ਭਾਈ, ਐ ਨਾ ਕਹਿ, ਐ ਨਾ ਕਹਿ, ਇਹ ਸਾਡੇ ਕੈਪਟਨ ਦੀ ਝੋਲਾ ਚੱਕ ਪਾਰਟੀ ਬੰਦੇ ਦੀ ਇਹ ਉਹ ਆ ਜੀ।
ਅੱਛਾ, ਅੱਛਾ, ਤੁਸੀਂ ਹੋ, ਬਹੁਤ ਮਹਾਰਾਜ ਦੀ ਕਰੋਪੀ ਹੈ ਜੀ ਇਹ, ਹਨਾ, ਹੜ੍ਹ ਆਏ ਆ। ਕੀ ਕੀ ਨੁਕਸਾਨ ਹੋ ਗਿਆ ਜੀ ਤੁਹਾਡਾ?
ਨੁਕਸਾਨ ਤਾਂ ਮੇਰੀਆਂ ਜੀ ਦੋ ਤਾਂ ਲਾਲ ਨਿੱਕਰਾਂ ਰੁੜ੍ਹ ਗਈਆਂ ਜੀ।
ਅੱਛਾ।
ਤੇ ਬਾਕੀ ਪਸ਼ੂ ਡੰਗਰ, ਤੂੜੀ ਵੀ ਮਾੜੀ ਮੋਟੀ ਰਹਿ ਗਈ ਜੀ।
ਅੱਛਾ।
ਬਹੁਤ ਨੁਕਸਾਨ ਹੋ ਗਿਆ ਆਪਣਾ।
ਅੱਛਾ, ਇੱਧਰ ਆਹ ਕੁਛ ਹੈ।
ਹਾਂਜੀ।
ਠੀਕ ਆ, ਕੋਈ ਗੱਲ ਨਹੀਂ, ਤੁਸੀਂ ਪਰਵਾਹ ਨਾ ਕਰੋ। ਤੁਹਾਡੀ ਆਪਦੀ ਹਮਦਰਦ ਪਾਰਟੀ, ਝੋਲਾ ਚੱਕ ਪਾਰਟੀ
ਜਿੰਦਾਬਾਦ। ਹਾਂ। ਚੱਕ ਲਈ ਝੋਲਾ, ਚੱਕ ਲਈ।
ਹਾਂ, ਝੋਲਾ ਚੱਕ ਪਾਰਟੀ ਤੁਹਾਡੇ ਨਾਲ ਹੈ, ਫਿਕਰ ਕਰਨ ਦੀ ਕੋਈ ਲੋੜ ਨਹੀਂ। ਪੈਸਾ ਪਾਣੀ ਵਾਂਗੂ ਵਹਾ ਦਿਆਂਗੇ, ਪਾਣੀ ਵਾਂਗੂ।
ਠੀਕ ਹੈ।
ਪੈਸਾ ਵਾਧੂ ਆਪਣੇ ਕੋਲ, ਪਰਵਾਹ ਨਾ ਕਰਿਓ।
ਕੱਢਾਂ ਜੀ ਗੁੱਟੀ, ਕੱਢਾਂ?
ਉਹ ਖੜ ਜਾ ਹਜੇ ਗੁੱਟੀ, ਇੱਕ ਮਿੰਟ। ਗੁੱਟੀ ਕਿੱਥੋਂ ਆ ਗਈ? ਤੇ ਜ਼ਹਿਰ ਖਾਨੇ ਦਾ ਪੈਸਾ ਹੈ ਨਹੀਂਗਾ। ਹਾਂ, ਗੁੱਟੀ ਕੱਢ, ਹਰ ਇੱਕ ਗੱਲ ਤੇ ਕਹਿੰਦੇ ਗੁੱਟੀ ਕੱਢ। ਬਸ। ਮੈਂ, ਅੱਛਾ, ਨੁਕਸਾਨ ਬਹੁਤ ਹੋ ਗਿਆ ਤੁਹਾਡਾ, ਹਨਾ?
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਆ, ਸਾਡੀ ਪਾਰਟੀ ਤੁਹਾਡੇ ਨਾਲ ਆ ਮਰਦੇ ਦਮ ਤੱਕ। ਫਿਕਰ ਕਰਨ ਦੀ ਕੋਈ ਲੋੜ ਨਹੀਂ ਤੁਹਾਨੂੰ, ਅਸੀਂ ਤੁਹਾਡੇ ਨਾਲ ਹੀ ਆ ਸਾਰੀ ਉਮਰ ਵਾਸਤੇ, ਹੈਂ, ਠੀਕ ਆ?
ਤੇ ਮੈਂ ਕਹਿਣਾ ਮੈਂ ਮਾੜਾ ਰੋਜ਼ ਇਹਨਾਂ ਨਾਲ ਮੈਂ ਸ਼ੋਸ਼ਾ ਜਿਹਾ ਬਣ ਜੂਗਾ।
ਸੋਚਿਆ ਬਣਾ ਦਿਓ, ਬਣਾ ਦਿਓ ਜੀ, ਬਣਾ ਦਿਓ, ਬਣਾ ਦਿਓ।
ਹਾਂ, ਅੱਛਾ ਜੀ, ਨੁਕਸਾਨ ਤੁਹਾਡਾ ਬਹੁਤ ਹੋਇਆ।
ਥੋੜੀ
ਨੁਕਸਾਨ ਵਾਲੇ ਲੱਛਣ ਤਾਂ ਲੱਗਦੇ ਨੀ, ਲੱਤ ਦੇਖ ਡੱਗੀ ਤੇ ਧਰੀ ਖੜਾ ਹੈ।
ਨਹੀਂ ਹੈ ਜੀ ਇਹ।
ਹਾਂ, ਨੁਕਸਾਨ ਬਹੁਤ ਹੋਇਆ ਜੀ, ਮੈਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ। ਬਹੁਤ ਮਾੜਾ ਹੋਇਆ ਪੰਜਾਬ ਤੇ, ਬਹੁਤ ਦੁੱਖ ਪੈਂਦੇ ਆਏ ਆ।
ਕੀ ਦੱਸੀਏ ਬਈ।
ਸਰ ਜੀ, ਫੋਨ ਆਈ ਜੀ।
ਹਾਂ, ਕਿਹਦਾ ਫੋਨ ਹੈ?
ਛੋਟੇ ਛੋਟੇ ਗੱਪੀ ਦਾ ਆਇਆ ਜੀ ਫੋਨ।
ਛੋਟੇ ਗੱਪੀ ਦਾ। ਇਹ ਛੋਟਾ ਗੱਪੀ ਕੌਣ ਹੈ?
ਉਹੀ ਆਪਣੇ ਵਾਲਾ ਜੀ।
ਕੌਣ ਆ?
ਆਪਣੇ ਵਾਲਾ ਨਹੀਂ ਜੀ, ਤੁਸੀਂ ਜਾਣਦੇ ਛੋਟਾ ਗੱਪੀ ਆਪਣੇ ਵਾਲਾ, ਉਹ ਭਗਵੰਤ ਆ ਜੀ।
ਅੱਛਾ, ਭਗਵੰਤ ਆ।
ਹਾਂਜੀ।
ਉਹਨੂੰ ਗੱਪ ਮਾਰ ਰਹੇ ਮੈਂ ਹੀ ਸਿਖਾਏ ਆ।
ਅੱਛਾ ਜੀ।
ਉਹ ਫਿਰ ਅਸੀਂ ਭੰਡ ਮਹਿਕਮੇ ਚ ਇਕੱਠੇ ਹੁੰਦੇ ਸੀ ਨਾ ਉਦੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਾਨੂੰ ਫਿਰ ਚੱਕ ਕੇ ਇਹਨਾਂ ਨੇ ਮੰਤਰੀ ਬਣਾਤਾ, ਫਿਰ ਅਸੀਂ ਚੁਟਕਲਿਆਂ ਵਾਲੇ ਹੀ ਆ ਇਕੱਲੇ।
ਠੀਕ ਹੈ ਜੀ।
ਹੋਰ ਤੇ ਇੱਕ ਮੈਂ ਉਹਨੂੰ ਐਂ ਵੀ ਆਖਿਆ, ਹਾਂ, ਮੈਂ ਕਿਹਾ ਮੁਰਗੀ ਮਰ ਗਈ, ਬੱਕਰੀ ਬੁੱਕਰੀ ਦਾ ਮੁਆਵਜ਼ਾ ਕਹੀ ਚੱਲ, ਮੈਂ ਕਿਹਾ।
ਕਿਵੇਂ ਜੀ?
ਹੈਂ।
ਤੇ ਨਾਲੇ ਉਹ ਆਇਆ ਜਾਂਦਾ ਸੀਗਾ ਜੀ ਅਕੇ ਮੈਂ ਮੁਰਗੀ ਮਰੀ ਤੋਂ ਲੈ ਕੇ ਤੇ ਸਾਰੇ ਖਰਚੇ ਦੇਊਂਗਾ।
ਹੂੰ ਹੂੰ ਉਹ ਕੰਜਰ ਦਾ ਕਈ ਵਾਰ ਓਵਰਲੋਡ ਚੱਲ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਅੱਛਾ, ਬਹੁਤ ਨੁਕਸਾਨ ਤੁਹਾਡਾ ਖਾਸਾ ਹੋਇਆ ਜੀ, ਕੋਈ ਗੱਲ ਨਹੀਂ, ਅਸੀਂ ਤੁਹਾਡੀ ਪਾਰਟੀ ਦੇ ਨਾਲ ਆ।
ਹਾਂਜੀ, 20-25 ਕਿੱਲੇ ਖਰਾਬ ਹੋ ਗਏ ਜੀ।
ਤੇ ਆਹ ਬੱਚੇ ਆ, ਅੱਛਾ ਅੱਛਾ ਅੱਛਾ, ਕੋਈ ਸ਼ਾਬਾਸ਼ ਸ਼ਾਬਾਸ਼ ਬੱਚੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੱਚੇ ਨਿਆਣੇ ਆ, ਨਿਆਣੇ ਆ, ਨਿਆਣੇ।
ਠੀਕ ਹੈ ਜੀ।
ਤੇ ਰੋਟੀ ਦਾ ਕਹਿ ਜਾਂਦਾ, ਉਹ ਵੀ ਢੰਗ ਜਿਹਾ ਕਰ ਲਗੇ, ਬਹਿ ਕੇ ਖਾ ਲਾਂਗੇ।
ਰੋਟੀ ਦਾ ਬੰਦਾ। ਠੀਕ ਹੈ, ਠੀਕ ਹੈ, ਹਾਂ ਕਰਦੇ ਹਾਂ। ਉਹ ਭਾਈ ਰੋਟੀ ਬਣਾਈ ਆ ਬੜੂਆਂ ਨੇ ਘਰੇ?
ਬਣਾਈ ਹੈ ਜੀ।
ਐਂ ਕਹਿ ਲੀਡਰ ਸਾਹਿਬ ਆਏ ਨੇਗੇ, ਕਹਿ ਤੇ ਰੋਟੀ ਦਾ ਬੰਦੋਬਸਤ ਕਰੋ ਕਹਿ।
ਠੀਕ ਹੈ ਜੀ।
ਤੇ ਐਨੇ ਆਪਾਂ ਮੁਆਇਨਾ ਕਰ ਲਗੇ ਹਨਾ।
ਹਾਂ, ਕਰ ਲਓ ਜੀ।
ਆ ਜਾ ਫਿਰ। ਆਹ ਤੂੜੀ ਤਾਂ ਇਹ ਬਾਬਾ ਮੈਨੂੰ ਲੱਗਾ ਇਕੱਠੀ ਕਰ ਲਈ ਤੂੜੀ ਹੜ੍ਹਾਂ ਵਾਲਿਆਂ ਵਾਸਤੇ।
ਮੈਨੂੰ ਤਾਂ ਲੱਗਦਾ ਜੀ
ਮੈਂ ਇਹ ਨਾ ਕਹਿਣਾ ਯਾਰ, ਤੂੜੀ ਇੱਥੋਂ ਚੁਕਾ ਕੇ 10 ਕੁ ਪੰਡਾ ਆਪਾਂ ਲੈਣਾ ਜੇ, ਆਪਣੇ ਵੀ ਹੈ ਨੀ ਗੀ।
ਐਂ ਕਰੋ ਜੀ, ਮੈਂ ਗਲੀ ਦੇ
ਹਾਂ,
ਫਿਰ ਰੋਟੀ
ਪਰਲੇ ਪਾਸੇ ਜਾਣਾ, ਤੁਸੀਂ ਗੱਟੇ ਭਰ ਕੇ ਧਰ ਦਿਓ।
ਰੋਟੀ ਆ ਗਈ ਹਨਾ।
ਰੋਟੀ ਹੈਗੀ ਜੀ, ਖਾ ਬਹਿ ਲਓ, ਬਹਿ ਜਾਓ ਜੀ।
ਚਲੋ ਪ੍ਰਸ਼ਾਦਾ ਤਾਂ ਛਕਣਾ ਹੀ ਆ ਭਾਈ, ਮਾੜਾ ਹੀ ਹੋਇਆ ਭਾਈ, ਕੋਈ ਗੱਲ ਨਹੀਂ, ਅਸੀਂ ਤਾਂ ਸੋਡਾ ਹੀ ਖਾ ਕੇ ਸੋਡੇ ਹੀ ਛਿੱਤਰ ਲਾਉਣੇ ਹੁੰਦੇ ਆ। ਚਲੋ ਕੋਈ ਗੱਲ ਨਹੀਂ, ਥੱਲੇ ਬਹਿ ਕੇ ਖਾ ਲਗੇ, ਅੱਜ ਕੱਲ ਇਹੀ ਰਿਵਾਜ ਆ ਚੱਲਿਆ ਹਨਾ।
ਹਾਂ ਹਾਂ, ਐਂ ਕਰੋ ਇਹ।
ਹੂੰ।
ਅੱਜ ਜਵਾਕੋ ਉੱਥੇ ਤਾਂ ਰੱਖਿਓ, ਉੱਥੇ ਫੜਾ ਪਰ ਫੜਾ।
ਇਹ ਆਪਣਾ ਦੇਸ਼ ਆ ਪੰਜਾਬ।
ਅੱਛਾ ਜੀ।
ਹਾਂ,
ਤੁਸੀਂ ਜੀ ਗੋਹੇ ਕੋਲੇ ਬਹਿ ਕੇ ਖਾਣ ਲੱਗ ਗਏ।
ਉਹ ਕੋਈ ਨਹੀਂ, ਮੈਂ ਲੀਡਰ ਮਗਰੋਂ, ਪਹਿਲਾਂ ਮੈਂ ਪੰਜਾਬ ਦਾ ਪੁੱਤ ਆ। ਇਹ ਇੱਥੇ ਹੀ ਮੈਂ ਜੰਮਿਆ, ਇਹ ਤੁਹਾਡੇ ਵਿੱਚ ਹੀ ਰਿਹਾ, ਮੈਂ ਤਾਂ ਤੁਹਾਡਾ। ਮੇਰੀ ਗੱਲ ਸੁਣ ਲਾ, ਨਾ ਤਾਂ ਮੈਂ ਕਿਸੇ ਫੈਕਟਰੀਆਂ 'ਚ ਹਿੱਸਾ ਪਾਉਣਾ, ਨਾ ਮੈਂ ਕਿਤੇ ਕੋਈ ਟਰਾਂਸਪੋਰਟਾਂ 'ਚ ਹਿੱਸਾ ਪਾਉਣਾ, ਨਾ ਕੋਈ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ। ਮੈਂ ਤਾਂ ਤੁਹਾਡੇ ਦੁੱਖਾਂ 'ਚ ਹਿੱਸਾ ਪਾਉਣਾ, ਮੈਂ ਤਾਂ ਤੁਹਾਡਾ।
ਲੱਖ ਤਾਂ ਗੱਪੀ ਆ।
ਦਾਲ ਸਵਾਦ ਬਣਾਈ ਆ ਗੋਭੀ ਦੀ। ਹਾਂ, ਹੁਣ ਤੈਨੂੰ ਕੀ ਚਾਹੀਦਾ?
ਆ ਮੈਨੂੰ ਵੀ ਬੁਰਕੀ ਲਵਾ ਦਿਓ ਜੀ, ਮੈਂ ਤੜਕੇ ਦਾ ਭੁੱਖਾ ਮਰੀ ਜਾਂਦਾ।
ਲੈ ਭਾਈ ਲੈ, ਇਹ ਆ ਲੈ, ਤੂੰ ਵੀ ਬੁਰਕੀ ਲਾ ਲਾ, ਲੈ ਦੰਦੀ ਵੱਢੀ ਮੇਰੇ ਸਾਲੜਿਆ, ਹੌਲੀ।
ਬਲਦਾ ਨਹੀਂ ਵੱਢੀ ਗਈ ਜੀ।
ਕੋਈ ਗੱਲ ਨਹੀਂ, ਪਤਾ ਹੀ ਹੈ ਕੁੱਤੇ ਦਾ ਹੱਡ ਆ, ਮੇਰੇ ਵਾਂਗੂ ਖਾਣ ਦਾ ਚਾਸੜੂ ਆ।
ਰੁਪਇਆ ਤਾਂ ਦੇ ਦਿਓ ਜੀ।
ਆਹ ਪ੍ਰਾਹੁਣਾ ਕਿੱਥੋਂ ਟੰਗ ਲਿਆਂਦਾ?
ਇਹ ਬਾਉਂਸਰ ਆ ਜੀ, ਬਾਉਂਸਰ ਆਪਾਂ।
ਬਾਉਂਸਰ ਦਾ 300 ਰੁਪਏ ਤਾਂ ਆਪਣੇ ਕੋਲ ਹੀ ਹੈ ਨਹੀਂ, ਕਿੱਥੋਂ ਦੇਵਾਂਗੇ?
ਤੁਸੀਂ ਹਿਸਾਬ ਨਾਲ ਬੋਲੋ, ਬਾਉਂਸਰ।
ਜਾਂ ਐ ਕਰਾਂਗੇ, ਆਪਣਾ ਸਾਈਕਲ ਗਹਿਣੇ ਧਰ ਕੇ ਨੂੰ 300 ਦੇ ਦਿਆਂਗੇ।
ਐਂ ਕਰ।
ਐਂ ਦੇ ਲੱਕੜਾਂ ਨੇ ਲਾਲ ਤੇ ਮਿਰਚਾਂ ਹੀ ਬਾਹਲੀਆਂ ਪਾਤੀਆਂ। ਮੇਰੇ ਤਾਂ ਪਹਿਲਾਂ ਹੀ ਬਵਾਸੀਰ ਸੀਗਾ, ਕਿਤੇ ਦੁਬਾਰੇ ਫੋੜਾ ਨਾ ਉੱਠ ਖੜੇ ਯਾਰ।
ਲੈ ਵੀ ਬਾਉਂਸਰਾ, ਮੁੰਡੇ ਨੂੰ ਖੜਾ ਕਰ।
ਭੈਣ ਦਾ ਖਸਮਾ, ਮੈਂ ਲੀਡਰ ਆ, ਮੁੰਡਾ ਨਹੀਂਗਾ।
ਉਹ ਸੌਰੀ ਜੀ, ਸੌਰੀ ਜੀ, ਸੌਰੀ।
ਆਹੋ।
ਹਾਂਜੀ, 300 ਰੁਪਏ ਹੁਣ ਤਾਂ ਦੇ ਦਿਓ।
ਪ੍ਰਾਹੁਣੇ ਆ ਲੈ, ਤੇਰੇ ਪੈਰੀ ਹੱਥ ਲਾਉਣਾ, ਤੇਰਾ 300 ਰੁਪਇਆ ਦੇ ਕੇ ਭੇਜੂਗਾ ਮੈਂ। ਠੀਕ ਹੈ, ਘਬਰਾ ਨਾ।
ਨਾ ਨਾ ਜੀ, ਐ ਨਾ ਬੋਲੋ ਜੀ, ਬਾਉਂਸਰ ਆਪਣਾ ਬਾਉਂਸਰ।
ਆਹੋ, ਬਾਉਂਸਰ ਕਿਹੜਾ, ਤਾਂ ਮਰਨ ਵਾਲੇ ਤਾਂ ਕਰਤੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਦੇਵਾਂਗੇ।
300 ਦੇ ਦੇ 300 ਗਾਹਾਂ ਆਪ ਹੜ੍ਹ ਪੀੜਤਾਂ ਦੀ ਮਦਦ ਕਰਨ ਆਏ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ।
ਅਗਲੇ ਆਖਣਗੇ ਇਹਨਾਂ ਤਾਂ ਆਪਦੇ ਬੰਦੇ ਦੇ ਪੈਸੇ ਨੱਪੀ ਫਿਰਦੇ, ਸਾਨੂੰ ਕੀ ਦੇਣਗੇ ਇਹ?
ਸਹੀ ਗੱਲ ਹੈ ਜੀ, ਕੋਈ ਨਹੀਂ, ਚਲੋ ਜੀ ਚੱਲਦੇ ਹਾਂ।
ਹਾਂ, ਲੈ ਪ੍ਰਾਹੁਣਾ ਕਰ, ਸਮਾਨ ਦੇ ਦਈਏ ਕਿਸਾਨ ਭਰਾ ਨੂੰ।
ਐਂ ਕਰ ਲੈਣੇ ਜੀ, ਐਂ ਕਰ ਲੈਣੇ ਜੀ।
ਹਾਂ ਲੈ ਲੈ ਭਾਈ, ਨੁਕਸਾਨ ਤੇਰਾ ਕਿੰਨਾ ਕੁ ਹੋਇਆਗਾ?
ਹੋ ਹੀ ਗਿਆ ਜੀ 32 ਲੱਖ ਦਾ ਜੀ।
ਤੇਰਾ ਸਾਰਾ 50 ਲੱਖ ਇਸ ਨੂੰ ਦੇ ਜਾਂਦੇ ਆ।
ਬਸ ਇਸ ਨੂੰ ਦੇ ਦਿਓ ਜੀ।
ਲੈ ਕਰ, ਆਹ 50 ਲੱਖ ਰੁਪਈਆ ਇਹਦੇ ਚ ਭਾਈ, ਤੇ 1000 ਰੁਪਈਆ ਦੇ ਦੇ ਸਾਨੂੰ ਖੁੱਲਾ ਅੱਡ। ਇਹਦੇ ਚੋਂ ਤੂੰ 50 ਲੱਖ ਚੋਂ ਰੱਖ, 1000 ਰੁਪਏ ਸਾਨੂੰ ਦੇ ਦੇ ਯਾਰ। ਉਹ ਪ੍ਰਾਹੁਣਾ ਤੇਰੇ ਵਾਸਤੇ ਹੀ ਮੰਗੀ ਇਹਨੇ 300 ਮੇਰਾ, ਖੜ ਜਾ। 1000 ਰੁਪਈਆ ਦੇ ਦਿੰਦੇ ਜੀ। ਆਹ ਸਮਾਨ ਤਾਂ ਬਾਅਦ ਚੋਂ ਦੇਖ ਲਈ, ਇਹ ਤੇ ਬਥੇਰੇ ਪੈਸੇ ਆ। ਲੈ 1000 ਰੁਪਈਆ ਦੇ ਦੋ ਜੀ।
ਆ ਲਓ ਜੀ।
ਹਾਂ ਬਸ ਠੀਕ ਹੈ।
ਆ ਜਾਓ ਜਵਾਕ, ਦੇਖ ਲਿਓ ਕਿਹੜਾ ਵਿਆਹ।
ਆ ਲੈ, ਆ 300 ਤੇਰਾ,
ਤੇ ਮੇਰੇ ਵਾਲਾ 200 ਤਾਂ ਦੇ ਦਿਓ ਜੀ।
ਆ ਤੇਰਾ ਵੀ 200 ਚੱਕ, ਆ 500 ਮੈਨੂੰ ਬਚ ਗਿਆ, ਮੈਂ ਸਾਈਕਲ ਦੀ ਟੋਪ ਪਵਾ ਲੂੰਗਾ।
ਹਾਂ, ਐਂ ਕਰ ਲਾਂਗੇ ਜੀ।
ਠੀਕ ਆਪਾਂ ਟੱਪ ਚੱਲ, ਟੱਪ ਚਲੋ।
ਭਾਜੋ ਭਾਜੋ ਓਏ, ਬਟਾਪੇ ਓਏ, ਭਾਜੋ ਓਏ, ਭਾਜੋ।
ਉਹ ਕੀ ਹੋ ਗਿਆ ਭਾਈ?
ਉਹ ਚੁੰਨੀਆਂ ਉਹਦੇ ਚ ਤਾਂ, ਉਹ ਤੁਹਾਡੇ 50 ਲੱਖ ਵਾਲੇ ਚ।
ਕਿਹੜੀਆਂ ਚੁੰਨੀਆਂ? ਚੁੰਨੀਆਂ ਖੜ ਜਾਓ ਜੀ ਇੱਕ ਮਿੰਟ, ਮੈਂ ਵੇਖ ਲਾ। ਮੇਰੇ ਆ ਸਾਲੜਿਆ, ਇਹ ਤਾਂ ਤੂੰ ਮੇਰੇ ਘਰ ਵਾਲੀ ਦਾ ਸਮਾਨ ਚੱਕ ਲਿਆ, ਉਹ ਮੈਨੂੰ ਘਰੇ ਗਏ ਨੂੰ ਕੁੱਟੂਗੀ ਹੁਣ।
ਇਹ ਤਾਂ ਇਹ ਉਹ ਝੋਲਾ ਨਹੀਂ ਜੀ, ਇਹ ਤਾਂ ਰਾਹ ਚੋਂ ਚੱਕ ਕੇ ਲਿਆਂਦਾ ਜੀ। ਭੱਜ ਲੋ, ਭੱਜ ਲੋ, ਭੱਜ ਲੋ, ਚਲੋ ਚਲੋ ਚਲੋ, ਠੀਕ ਆ, ਮੁੜ ਕੇ ਆਉਣੇ ਆ।
ਰਾਹ ਚੋਂ ਤਾਂ ਪਰ ਚਲੋ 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 ਚਲੋ, ਮੁੜ ਕੇ ਆਉਣੇ ਆ ਜੀ ਅਸੀਂ। ਚੋਲਾ ਚੱਕ ਪਾਰਟੀ ਆਪਣੀ ਵੀ ਕੋਈ ਇੱਜ਼ਤ ਹੈ।
ਜਿੰਦਾਬਾਦ। ਇੱਜ਼ਤ ਆ, ਇੱਜ਼ਤ ਆ ਭੈਣ ਦੀ ਆਪਣੀ ਵੀ ਕੋਈ।
ਆਜੋ ਆਜੋ ਆਜੋ, ਬਸ ਕੱਟ ਦੇ।